आज किसी बच्चे को बंक कराते हैं।
ਪੁਲਿਸ ਡਿਪਾਰਟਮੈਂਟ, ਇਹਦੇ ਵਿੱਚ ਸਾਨੂੰ ਇੰਨਾ ਕੁ ਵਿਸ਼ਵਾਸ ਹੈ ਆਪਣੇ ਪੁਲਿਸ ਡਿਪਾਰਟਮੈਂਟ 'ਤੇ ਕਿ ਉਹ ਪੱਕਾ ਇਹ 'ਤੇ ਐਕਸ਼ਨ ਲੈਣਗੇ।
ਪਰ ਸਵਾਲ ਇਹ ਖੜਾ ਹੋਇਆ ਵੀ ਸਕੂਲ ਦੇ ਬਾਹਰ ਦੇ ਜੇਕਰ ਕੋਈ ਬੱਚਿਆਂ ਨੂੰ, ਉਹ ਵੀ 7-8 ਬੱਚਿਆਂ ਨੂੰ ਜੇ ਕੋਈ ਇਸ ਤਰ੍ਹਾਂ ਦੇ ਨਾਲ ਲਿਜਾ ਸਕਦਾ, ਤਾਂ ਕੋਈ ਵੀ ਕੱਲ੍ਹ ਨੂੰ ਘਟਨਾ ਵਾਪਰ ਸਕਦੀ ਹੈ।
ਹਜੇ ਤਾਂ ਇੱਕ ਉਹ ਛੋਟੀ ਜਿਹੀ ਤੁਸੀਂ ਕਹਿ ਲਓ ਕਿ ਜੀ ਵੀਡੀਓ ਵਾਇਰਲ ਹੋਈ, ਉਹ 'ਚ ਇਨਫਲੂਐਂਸਰ ਉਹਨਾਂ ਨੂੰ ਕਿਸ ਉਹਦੇ ਵਿੱਚ ਲੈ ਕੇ ਗਿਆ, ਉਹਨਾਂ ਨੂੰ ਫੁਸਲਾ ਕੇ ਲੈ ਕੇ ਗਿਆ, ਜਿੱਦਾਂ ਵੀ ਲੈ ਕੇ ਗਿਆ, ਵੀ ਇਹੀ ਅਗਰ ਮਿਸ ਹੈਪਨਿੰਗ ਕੁਛ ਹੋਰ ਹੋ ਜਾਂਦੀ, ਫਿਰ ਉਹ ਸਾਰਿਆਂ ਵਾਸਤੇ ਪ੍ਰੋਬਲਮ ਸੀਗੀ। ਪਰ ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਹਜੇ ਵੀ ਤੁਸੀਂ ਬੱਚੇ ਹੀ ਹੋ, ਤੁਹਾਨੂੰ ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ। ਔਰ ਇੱਥੇ ਹਰ ਕੋਈ, ਲਾਈਕ ਅਸੀਂ ਹਾਂ, ਚਾਹੇ ਡਿਪਾਰਟਮੈਂਟਸ ਹੈ, administration, everyone is working for the welfare of child. ਸਾਨੂੰ ਹਰ ਇੱਕ ਬੱਚਾ ਸੁਰੱਖਿਅਤ ਚਾਹੀਦਾ।
तो मैं मार गया कोई बंक।
ਮੈਮ, ਪਹਿਲਾਂ ਤਾਂ ਜਿਹੜੀ ਤੁਸੀਂ ਐਡਵਾਈਜ਼ਰੀ ਜਾਰੀ ਕਰੀ ਆ, ਕੀ ਸੀ ਧਿਆਨ ਦੇ ਵਿੱਚ, ਕੀ ਕੀ ਚੀਜ਼ਾਂ ਸੀ ਲੱਗਦੀਆਂ ਤੁਹਾਨੂੰ ਕਿ ਬੱਚਿਆਂ ਦੇ ਨਾਲ ਕਿਸੇ ਤਰ੍ਹਾਂ ਦੀ ਕੱਲ੍ਹ ਨੂੰ ਕੋਈ ਮਿਸਹੈਪਨਿੰਗ ਨਾ ਹੋ ਜੇ, ਜਿਹਨੂੰ ਰੱਖ ਕੇ ਤਿਆਰ ਕੀਤੀ?
ਕਿ ਅਸੀਂ ਜਿੰਨੇ ਵੀ ਮਾਲਸ ਨੇ, PVRs ਨੇ, ਥੀਏਟਰਸ ਨੇ, ਸਭ ਨੂੰ ਅਸੀਂ ਇਹੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਅਗਰ ਤੁਹਾਡੇ ਪ੍ਰੈਮਿਸਿਸ ਦੇ ਵਿੱਚ ਤੁਸੀਂ ਆਪਣੇ ਗਾਰਡਸ ਨੂੰ ਇਹ ਇੰਸਟਰਕਸ਼ਨਸ ਦੇ ਕੇ ਰੱਖੋ, ਅਗਰ ਤੁਹਾਨੂੰ ਯੂਨੀਫਾਰਮ ਦੇ ਵਿੱਚ ਬੱਚੇ ਦਿਖਦੇ ਨੇ, ਸਕੂਲ ਯੂਨੀਫਾਰਮ ਦੇ ਵਿੱਚ, ਇੱਕ ਤਾਂ ਉਹਦਾ ਤੁਸੀਂ ਧਿਆਨ ਦੇਣਾ, ਅਗਰ ਉਹ ਕਿਸੇ ਟੀਚਰ ਜਾਂ ਕਿਸੇ ਸਕੂਲ ਅਸਿਸਟੈਂਟਸ ਨਾਲ ਨਹੀਂ ਹੈਗੇ, ਕਿਉਂਕਿ ਦੇਖੋ ਸਕੂਲਸ ਦੇ ਵੀ ਟੂਰਸ ਜਾਂਦੇ ਨੇ, ਉਹ ਲੈ ਕੇ ਜਾਂਦੇ ਨੇ ਬੱਚਿਆਂ ਨੂੰ, ਉਦੋਂ ਕੋਈ ਪ੍ਰੋਬਲਮ ਨਹੀਂ, ਬਟ ਤੁਹਾਨੂੰ ਉਹਨਾਂ ਨੂੰ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ। ਨਾਲ ਹੀ ਅਸੀਂ ਇਹ ਵੀ ਹਿਦਾਇਤ ਦੇਵਾਂਗੇ, ਅੱਗੇ ਪੁਲਿਸ ਡਿਪਾਰਟਮੈਂਟ ਨੂੰ ਵੀ ਰਿਕੁਐਸਟ ਕਰਾਂਗੇ ਕਿ ਅਗਰ ਨੋਰਮਲ ਵੀ ਤੁਹਾਨੂੰ ਬੱਚੇ ਦਿਖਦੇ ਨੇ ਇਕੱਲੇ ਘੁੰਮਦੇ, ਚਾਹੇ ਉਹ ਕੈਜੂਅਲ 'ਚ ਨੇ, ਚਾਹੇ ਉਹ ਯੂਨੀਫਾਰਮ 'ਚ ਨੇ, ਵੀ ਉਹ ਪੁਲਿਸ ਵੀ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਪੁੱਛੇ ਕਿ ਭਾਈ ਤੁਸੀਂ ਕਿੱਥੋਂ ਆਏ ਹੋ, ਕਿਉਂਕਿ ਆਪਾਂ ਆਮ ਦੇਖਦੇ ਹਾਂ ਕਿ ਬੱਚੇ ਅੱਜ ਕੱਲ੍ਹ ਸਕੂਲ ਯੂਨੀਫਾਰਮ ਦੇ ਵਿੱਚ ਪਾਰਕਸ 'ਚ ਬਹੁਤ ਬੈਠੇ ਹੁੰਦੇ ਨੇ।
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਇੱਕ ਵੀਡੀਓ ਬਹੁਤ ਵਾਇਰਲ ਹੋਇਆ ਸੀ ਚੰਡੀਗੜ੍ਹ ਦਾ, ਜਿਹਦੇ ਵਿੱਚ ਇੱਕ ਇਨਫਲੂਐਂਸਰ ਦੇ ਵੱਲੋਂ ਬੱਚਿਆਂ ਨੂੰ ਸਕੂਲ ਤੋਂ ਬੰਕ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹਾਲਾਂਕਿ ਕਈ ਤਰ੍ਹਾਂ ਦੀ ਉਹਦੇ ਵਿੱਚ ਐਕਟੀਵਿਟੀਆਂ ਰਹੀਆਂ, ਪਰ ਸਵਾਲ ਇਹ ਖੜਾ ਹੋਇਆ ਵੀ ਸਕੂਲ ਦੇ ਬਾਹਰ ਦੇ ਜੇਕਰ ਕੋਈ ਬੱਚਿਆਂ ਨੂੰ, ਉਹ ਵੀ 7-8 ਬੱਚਿਆਂ ਨੂੰ ਜੇ ਕੋਈ ਇਸ ਤਰ੍ਹਾਂ ਦੇ ਨਾਲ ਲਿਜਾ ਸਕਦਾ, ਤਾਂ ਕੋਈ ਵੀ ਕੱਲ੍ਹ ਨੂੰ ਘਟਨਾ ਵਾਪਰ ਸਕਦੀ ਹੈ। ਹਾਲਾਂਕਿ ਇਸ ਤੋਂ ਬਾਅਦ ਜੇ ਕਿਹਾ ਜਾਵੇ ਤਾਂ ਉਹ ਚੰਡੀਗੜ੍ਹ ਦੇ ਜਿਵੇਂ ਜਿਵੇਂ ਇਹ ਵੀਡੀਓ ਫੈਲਿਆ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਕਹਿ ਸਕਦੇ ਹਾਂ ਵੀ ਇਹਦੇ ਤੇ ਐਕਸ਼ਨ ਤਾਂ ਹੈ ਹੀ ਹੈ, ਪਰ ਨਾਲ ਨਾਲ ਅੱਗੇ ਨੂੰ ਇਹੋ ਜਿਹੀਆਂ ਗੱਲਾਂ ਨਾ ਸਾਹਮਣੇ ਆਉਣ, ਇਸ ਵਾਸਤੇ ਜ਼ਰੂਰ ਤਿਆਰੀ ਸ਼ੁਰੂ ਕਰਤੀ ਹੈ। ਐਡਵਾਈਜ਼ਰੀ ਸ਼ੁਰੂ ਇੱਕ ਜਾਰੀ ਕੀਤੀ ਗਈ ਹੈ CCPCR ਦੇ ਵੱਲੋਂ ਤੇ ਮੈਡਮ ਸ਼ਿਪਰਾ ਬਾਂਸਲ ਚੇਅਰਪਰਸਨ ਸਾਡੇ ਨਾਲ ਨੇ, ਕਿਉਂਕਿ ਬੱਚਿਆਂ ਦੇ ਨਾਲ ਜਦੋਂ ਜੁੜਿਆ ਮਾਮਲਾ ਆ ਜਾਂਦਾ, ਉਹ ਹੋਰ ਵੀ ਚਿੰਤਾਜਨਕ ਹੋ ਜਾਂਦਾ। ਮੈਮ, ਪਹਿਲਾਂ ਤਾਂ ਜਿਹੜੀ ਤੁਸੀਂ ਐਡਵਾਈਜ਼ਰੀ ਜਾਰੀ ਕਰੀ ਆ, ਕੀ ਸੀ ਧਿਆਨ ਦੇ ਵਿੱਚ, ਕੀ ਕੀ ਚੀਜ਼ਾਂ ਸੀ ਲੱਗਦੀਆਂ ਤੁਹਾਨੂੰ ਕਿ ਬੱਚਿਆਂ ਦੇ ਨਾਲ ਕਿਸੇ ਤਰ੍ਹਾਂ ਦੀ ਕੱਲ੍ਹ ਨੂੰ ਕੋਈ ਮਿਸਹੈਪਨਿੰਗ ਨਾ ਹੋ ਜੇ, ਜਿਹਨੂੰ ਰੱਖ ਕੇ ਤਿਆਰ ਕੀਤੀ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇਹਦੇ ਵਿੱਚ ਸਾਡਾ ਐਡਵਾਈਜ਼ਰੀ ਜਾਰੀ ਕਰਨ ਦਾ ਮਕਸਦ ਇਹੀ ਸੀਗਾ ਕਿ ਹਜੇ ਤਾਂ ਇੱਕ ਉਹ ਛੋਟੀ ਜਿਹੀ ਤੁਸੀਂ ਕਹਿ ਲਓ ਕਿ ਜੀ ਵੀਡੀਓ ਵਾਇਰਲ ਹੋਈ, ਉਹ 'ਚ ਇਨਫਲੂਐਂਸਰ ਉਹਨਾਂ ਨੂੰ ਕਿਸ ਉਹਦੇ ਵਿੱਚ ਲੈ ਕੇ ਗਿਆ, ਉਹਨਾਂ ਨੂੰ ਫੁਸਲਾ ਕੇ ਲੈ ਕੇ ਗਿਆ, ਜਿੱਦਾਂ ਵੀ ਲੈ ਕੇ ਗਿਆ, ਵੀ ਇਹੀ ਅਗਰ ਮਿਸ ਹੈਪਨਿੰਗ ਕੁਛ ਹੋਰ ਹੋ ਜਾਂਦੀ, ਫਿਰ ਉਹ ਸਾਰਿਆਂ ਵਾਸਤੇ ਪ੍ਰੋਬਲਮ ਸੀਗੀ। ਇਸ ਕਰਕੇ ਅਸੀਂ ਜਿੰਨੇ ਵੀ ਮਾਲਸ ਨੇ, PVRs ਨੇ, ਥੀਏਟਰਸ ਨੇ, ਸਭ ਨੂੰ ਅਸੀਂ ਇਹੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਅਗਰ ਤੁਹਾਡੇ ਪ੍ਰੈਮਿਸਿਸ ਦੇ ਵਿੱਚ ਤੁਸੀਂ ਆਪਣੇ ਗਾਰਡਸ ਨੂੰ ਇਹ ਇੰਸਟਰਕਸ਼ਨਸ ਦੇ ਕੇ ਰੱਖੋ, ਅਗਰ ਤੁਹਾਨੂੰ ਯੂਨੀਫਾਰਮ ਦੇ ਵਿੱਚ ਬੱਚੇ ਦਿਖਦੇ ਨੇ ਸਕੂਲ ਯੂਨੀਫਾਰਮ ਦੇ ਵਿੱਚ, ਇੱਕ ਤਾਂ ਉਹਦਾ ਤੁਸੀਂ ਧਿਆਨ ਦੇਣਾ, ਅਗਰ ਉਹ ਕਿਸੇ ਟੀਚਰ ਜਾਂ ਕਿਸੇ ਸਕੂਲ ਅਸਿਸਟੈਂਟਸ ਨਾਲ ਨਹੀਂ ਹੈਗੇ, ਕਿਉਂਕਿ ਦੇਖੋ ਸਕੂਲਸ ਦੇ ਵੀ ਟੂਰਸ ਜਾਂਦੇ ਨੇ, ਉਹ ਲੈ ਕੇ ਜਾਂਦੇ ਨੇ ਬੱਚਿਆਂ ਨੂੰ, ਉਦੋਂ ਕੋਈ ਪ੍ਰੋਬਲਮ ਨਹੀਂ, ਬਟ ਤੁਹਾਨੂੰ ਉਹਨਾਂ ਨੂੰ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ। ਨਾਲ ਹੀ ਅਸੀਂ ਇਹ ਵੀ ਹਿਦਾਇਤ ਦੇਵਾਂਗੇ, ਅੱਗੇ ਪੁਲਿਸ ਡਿਪਾਰਟਮੈਂਟ ਨੂੰ ਵੀ ਰਿਕੁਐਸਟ ਕਰਾਂਗੇ ਕਿ ਅਗਰ ਨੋਰਮਲ ਵੀ ਤੁਹਾਨੂੰ ਬੱਚੇ ਦਿਖਦੇ ਨੇ ਇਕੱਲੇ ਘੁੰਮਦੇ, ਚਾਹੇ ਉਹ ਕੈਜੂਅਲ 'ਚ ਨੇ, ਚਾਹੇ ਉਹ ਯੂਨੀਫਾਰਮ 'ਚ ਨੇ, ਵੀ ਉਹ ਪੁਲਿਸ ਵੀ ਇੱਕ ਵਾਰੀ ਉਹਨਾਂ ਨੂੰ ਜ਼ਰੂਰ ਪੁੱਛੇ ਕਿ ਭਾਈ ਤੁਸੀਂ ਕਿੱਥੋਂ ਆਏ ਹੋ, ਕਿਉਂਕਿ ਆਪਾਂ ਆਮ ਦੇਖਦੇ ਹਾਂ ਕਿ ਬੱਚੇ ਅੱਜ ਕੱਲ੍ਹ ਸਕੂਲ ਯੂਨੀਫਾਰਮ ਦੇ ਵਿੱਚ ਪਾਰਕਸ 'ਚ ਬਹੁਤ ਬੈਠੇ ਹੁੰਦੇ ਨੇ। ਅਤੇ ਇਹ ਸਾਰੀਆਂ ਚੀਜ਼ਾਂ ਸਾਨੂੰ ਲੱਗੀਆਂ ਕਿ ਅਗਰ ਉਹ ਉੱਥੇ ਬੱਚੇ ਸ਼ੋਪਿੰਗ ਮਾਲ 'ਚ ਘੁੰਮ ਰਹੇ ਨੇ, ਮੂਵੀ ਦੇਖਣ ਜਾ ਰਹੇ ਨੇ, ਤਾਂ ਉਹਨਾਂ ਨੂੰ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਤਾਂ ਜੀ ਕਿਸੇ ਵੀ ਚੀਜ਼ ਦੇ ਹਾਦਸਾ ਹੋਣ ਤੋਂ ਬਚਾਵ ਕਰ ਰਹੇ ਹਾਂ ਬਸ।
ਪਰ ਇਹਦੇ 'ਚ ਦੇਖੀਏ ਮੈਮ, ਜਿਸ ਤਰ੍ਹਾਂ ਦੇ ਨਾਲ ਲੱਗਦਾ ਵੀ ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ ਹੁਣ, ਕਿਉਂਕਿ ਜਿਉਂ-ਜਿਉਂ ਆਪਾਂ ਕਹਿ ਰਹੇ ਹਾਂ ਵੀ ਸਮਾਂ ਬਦਲ ਰਿਹਾ, ਹਾਈਟੈਕ ਹੋ ਰਿਹਾ, ਤਾਂ ਉਹਦੇ ਨਾਲ ਨਾਲ ਇਹ ਵੀ ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ ਅੱਜ ਦੇ ਸਮੇਂ ਦੇ ਹਿਸਾਬ ਨਾਲ ਅਵੇਅਰ ਹੋਣਾ ਹੋਊਗਾ ਕਿ ਬੱਚਿਆਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈ ਵੀ ਜੇਕਰ ਕੋਈ ਅਣਜਾਣ ਸ਼ਖਸ ਆਉਂਦਾ, ਤੁਹਾਨੂੰ ਬੁਲਾਉਂਦਾ ਕਰਦਾ, ਤਾਂ ਤੁਸੀਂ ਨਾ ਜਾਓ, ਕਿਉਂਕਿ ਇਹ ਤਾਂ ਬੱਚੇ ਵੀ ਕਾਫੀ ਵੱਡੇ ਸੀ।
ਬਿਲਕੁਲ ਜੀ, ਦੇਖੋ ਪੇਰੈਂਟਸ ਦਾ ਇਹ ਨਹੀਂ ਹੈਗਾ ਕਿ ਪੇਰੈਂਟਸ ਇਹ ਚੀਜ਼ ਨਹੀਂ ਸਿਖਾਉਂਦੇ। ਸ਼ਾਇਦ ਆਪਾਂ ਨੂੰ ਵੀ ਸਭ ਤੋਂ ਪਹਿਲਾਂ ਇਹ ਚੀਜ਼ ਸਿਖਾਈ ਜਾਂਦੀ ਹੈ ਵੀ ਕਿਸੇ ਅਣਜਾਣ ਵਿਅਕਤੀ ਤੋਂ ਕੁਛ ਲੈਣਾ ਨਹੀਂ, ਕੁਛ ਖਾਣਾ ਨਹੀਂ, ਇਹ ਤਾਂ ਬੇਸਿਕ ਉਹ ਹੈ। ਪਰ ਇੱਕ ਉਹੀ ਹੈ ਨਾ ਜੋ ਤੁਸੀਂ ਗੱਲ ਕਰੀ ਹਾਈਟੈਕ, ਅੱਜ ਕੱਲ੍ਹ ਦੇ ਬੱਚੇ ਆਪਣੇ ਆਪ ਨੂੰ ਜ਼ਿਆਦਾ ਸਮਾਰਟ ਸਮਝਦੇ ਨੇ, that we are more intelligent, ਸਾਨੂੰ ਜ਼ਿਆਦਾ ਪਤਾ, ਪਰ ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਹਜੇ ਵੀ ਤੁਸੀਂ ਬੱਚੇ ਹੀ ਹੋ, ਤੁਹਾਨੂੰ ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ। ਔਰ ਇੱਥੇ ਹਰ ਕੋਈ, ਲਾਈਕ ਅਸੀਂ ਹਾਂ, ਚਾਹੇ ਡਿਪਾਰਟਮੈਂਟਸ ਹੈ, administration, everyone is working for the welfare of child. ਸਾਨੂੰ ਹਰ ਇੱਕ ਬੱਚਾ ਸੁਰੱਖਿਅਤ ਚਾਹੀਦਾ, ਸਾਡਾ ਇਹੀ ਇੱਕ ਮੋਟਿਵ ਹੈ।
ਪਰ ਨਾਲ ਮੈਮ ਦੇਖੀਏ, ਜਿਵੇਂ ਚਲੋ ਇਸ ਵਾਰ ਜਿਵੇਂ ਇਹ ਵੀਡੀਓ ਆਇਆ, ਹੁਣ ਉਹ ਤੋਂ ਬਾਅਦ ਚ ਪੁਲਿਸ ਵੀ ਆਪਦੀ ਰਿਪੋਰਟ ਤੁਹਾਡੇ ਕੋਲ ਸਬਮਿਟ ਕਰੂਗੀ ਵੀ ਕੀ ਕਰਿਆ ਉਹਦੇ ਵਿੱਚ ਜਾਂ ਕੀ ਅੱਗੇ ਨੂੰ ਸਟੈਪਸ ਚੱਕਣਗੇ ਉਹ। ਪਰ ਬਾਕੀਆਂ ਨੂੰ ਕੀ ਇੱਕ ਮੈਸੇਜ ਦਿਓਗੇ ਕਿ ਚਲੋ ਉਹ ਤਾਂ ਅਸੀਂ ਬੱਚਿਆਂ ਦੇ ਐਂਗਲ ਦੇ ਹਿਸਾਬ ਦੇ ਨਾਲ ਸਕੂਲ ਵੀ ਹੁਣ ਕਿਤੇ ਨਾ ਕਿਤੇ ਅੱਗੇ ਨੂੰ ਅਪਡੇਟ ਹੋਣਗੇ, ਇਹ ਜਦੋਂ ਘਟਨਾ ਸਾਹਮਣੇ ਆਈ ਹੈ, ਨਾਲ ਜਿਹੜੇ ਲੋਕ ਇਸ ਤਰ੍ਹਾਂ ਦੇ ਵੀਡੀਓ ਬਣਾਉਂਦੇ ਨੇ, ਕੋਈ ਵੀ ਹੋ ਸਕਦਾ ਕੱਲ੍ਹ ਨੂੰ, ਚਾਹੇ ਭਾਵੇਂ ਅਸੀਂ ਵੀ ਹਾਂ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਵੀ ਅੱਗੇ ਨੂੰ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਸੁਚੇਤ ਰਹਿਣਾ ਹੋਊਗਾ, ਨਹੀਂ ਫਿਰ ਐਕਸ਼ਨ ਹੋ ਸਕਦਾ।
ਬਿਲਕੁਲ, ਡੈਫੀਨੇਟਲੀ। ਦੇਖੋ, ਇਹਦੇ ਵਿੱਚ ਤਾਂ ਇਹੀ ਹੈ ਨਾ ਕਿ ਪੁਲਿਸ ਡਿਪਾਰਟਮੈਂਟ, ਇਹਦੇ ਵਿੱਚ ਸਾਨੂੰ ਇੰਨਾ ਕੁ ਵਿਸ਼ਵਾਸ ਹੈ ਆਪਣੇ ਪੁਲਿਸ ਡਿਪਾਰਟਮੈਂਟ 'ਤੇ ਕਿ ਉਹ ਪੱਕਾ ਇਹ 'ਤੇ ਐਕਸ਼ਨ ਲੈਣਗੇ। ਜੋ ਵੀ ਇਨਫਲੂਐਂਸਰ ਹੈ, ਜਿਹਨੇ ਵੀ ਉਹ ਵੀਡੀਓ ਵਾਇਰਲ ਕੀਤੀ, ਉਹਦਾ ਵੀ ਪਤਾ ਲਗਾਉਣਗੇ। ਉਹ ਤੋਂ ਬਾਅਦ ਇਹ ਹੋਣਾ ਹੀ ਚਾਹੀਦਾ ਕਿ ਕੋਈ ਵੀ ਇੱਦਾਂ ਕੁਝ ਕਰੇ ਤਾਂ ਇਹ ਸਾਡਾ ਸਾਈਬਰ ਲਾਅ ਦੇ ਵਿੱਚ ਹੈ ਕਿ ਜੇ ਤੁਸੀਂ ਕਿਸੇ ਦੀ ਇੱਦਾਂ ਕੋਈ ਵੀ, ਮਤਲਬ ਇੱਕ ਤਰ੍ਹਾਂ ਦੀ ਇਹ ਤੁਸੀਂ ਉਹਨਾਂ ਨੂੰ ਜਾਣ ਬੁੱਝ ਕੇ ਕਰ ਰਹੇ ਹੋ, ਤਾਂ ਉਹਦੇ ਕਰਕੇ ਸਾਡੇ ਲਾਅ ਦੇ ਵਿੱਚ ਪਨਿਸ਼ਮੈਂਟ ਹੈਗੀ ਹੈ। ਇਹੋ ਜਿਹਾ ਕੁਛ ਨਹੀਂ ਹੈਗਾ, ਬਟ ਹਾਂ ਇਹ ਹੈ ਕਿ ਇਹ ਚੀਜ਼ ਆਈ ਤਾਂ ਅੱਗੇ ਤੋਂ ਅਸੀਂ ਹੋਰ ਇਹਦੇ ਵਾਸਤੇ ਸੁਚੇਤ ਹੋਵਾਂਗੇ।
ਬਹੁਤ ਬਹੁਤ ਧੰਨਵਾਦ। ਕਹਿ ਸਕਦੇ ਆ ਕਿ ਭਾਵੇਂ ਵੀਡੀਓ ਤੋਂ ਬਾਅਦ ਜੇ ਦੇਖੀਏ ਤਾਂ ਹੁਣ ਅੱਗੇ ਲਈ ਜਿਹੜੇ ਸਟੈਪਸ ਨੇ ਉਹ ਚੱਕਣੇ ਬੇਹੱਦ ਜ਼ਰੂਰੀ ਹੁੰਦੇ ਨੇ, ਜਿਹਨੂੰ ਲੈ ਕੇ ਇਹ ਐਡਵਾਈਜ਼ਰੀ ਜਾਰੀ ਕਰੀ ਹੈ ਬਕਾਇਦਾ ਤੌਰ ਤੇ। ਕਹਿ ਸਕਦੇ ਆ ਵੀ ਆਮ ਤੌਰ ਤੇ ਕਈ ਵਾਰ ਦੇਖਦੇ ਆ ਕਿ ਬੱਚੇ ਨੇ ਜਿਹੜੇ ਬੰਕ ਕਰਕੇ ਜਦੋਂ ਸਕੂਲ ਜਾਂਦੇ ਨੇਗੇ ਤਾਂ ਉਦੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਘਟਨਾਵਾਂ, ਅਸੀਂ ਪਹਿਲਾਂ ਅਵੇਅਰ ਇਸੇ ਲਈ ਹੁੰਦੇ ਹਾਂ ਤਾਂ ਕਿ ਉਹ ਘਟਨਾਵਾਂ ਨਾ ਹੋਣ। ਤਾਂ ਇਸੇ ਚੀਜ਼ ਨੂੰ ਦੇਖਦੇ ਹੋਏ ਜਿਹੜੀ ਇਹ ਗਾਈਡਲਾਈਨ ਜਾਰੀ ਕਰੀਆਂ ਨੇ ਤੇ ਜ਼ਾਹਿਰ ਜਿਹੀ ਗੱਲ ਹੈ ਵੀ ਜਿਹੜੇ ਇਨਫਲੂਐਂਸਰ ਨੇ ਇਹ ਵੀਡੀਓ ਵਾਇਰਲ ਕਰਿਆ, ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਹੁੰਦੀ ਦਿਖੇ। ਪਰ ਖੁਦ ਪਹਿਲਾਂ ਇਸ ਗੱਲ ਨੂੰ ਲੈ ਕੇ ਥੋੜ੍ਹਾ ਜਿਹਾ ਸੁਚੇਤ ਹੋਣ ਦੀ ਲੋੜ ਹੈ ਕਿ ਜੇਕਰ ਇਸ ਤਰ੍ਹਾਂ ਦੇ ਵੀਡੀਓਜ਼ ਦੇ ਵਾਸਤੇ ਅਸੀਂ ਕੋਈ ਅਜਿਹੀ ਹਰਕਤ ਕਰਦੇ ਹਾਂ, ਕਿਉਂਕਿ ਅੱਜ ਇਹ ਵੀਡੀਓ ਜਾਰੀ ਹੋਇਆ ਤਾਂ ਹੋ ਸਕਦਾ ਇਹਨੂੰ ਦੇਖੋ ਦੇਖ ਕੋਈ ਕੱਲ੍ਹ ਨੂੰ ਹੋਰ ਕੋਈ ਬਣਾਵੇ, ਤਾਂ ਖੁਦ ਵੀ ਆਪਦੀ ਜ਼ਿੰਮੇਵਾਰੀ ਸਮਝਣ ਦੀ ਲੋੜ ਆ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।